Mohali ਦੇ ਫੇਸ ਪੰਜ ਵਿਖੇ ਹੋਏ ਕਤਲ ਦੀ ਵਾਰਦਾਤ, ਜਿਸ ਦੇ ਵਿੱਚ ਇੱਕ ਔਰਤ ਨੂੰ ਗਲਾ ਘੋਟ ਕੇ ਮਾਰ ਦਿੱਤਾ ਗਿਆ ਸੀ ਅਤੇ ਨੌਕਰ ਨੂੰ ਬੰਦੀ ਬਣਾਇਆ ਗਿਆ ਸੀ, ਉਸ ਦੇ ਵਿੱਚ ਨਿਕਲਿਆ ਨੌਕਰ ਹੀ ਕਾਤਲ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਪ੍ਰਿਥਵੀ ਸਿੰਘ ਚਹਿਲ।
ਅ, ਜੀ ਪੰਜ ਫੇਜ਼ ਦੇ ਵਿੱਚ ਇੱਕ ਮਰਡਰ ਸਾਹਮਣੇ ਸਾਡੇ ਆਇਆ ਸੀਗਾ। ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਸੀਗੀ ਅਤੇ ਇਮੀਡੀਏਟਲੀ ਜਦ ਅਸੀਂ ਮੌਕੇ 'ਤੇ ਪਹੁੰਚੇ, ਅਸੀਂ ਮੌਕੇ 'ਤੇ ਪਹੁੰਚ ਕੇ ਦੇਖਿਆ ਕਿ ਅ, ਇੱਕ ਜਿਹੜੇ ਬਜ਼ੁਰਗ ਲੇਡੀ ਨੇ ਘਰ ਦੇ ਵਿੱਚ ਰਹਿੰਦੇ ਸੀ, ਅ, ਉਹਨਾਂ ਦਾ ਸਟਰੈਂਗੂਲੇਸ਼ਨ ਕਰਕੇ, ਗਲਾ ਘੋਟ ਕੇ ਅ, ਉਹਨਾਂ ਦਾ ਮਰਡਰ ਕੀਤਾ ਗਿਆ ਅਤੇ ਇੱਕ ਜਿਹੜਾ ਉੱਥੇ ਨੌਕਰ ਸੀਗਾ ਅ, ਨੀਰਜ ਨੀਰਜ ਨੂੰ ਉੱਥੇ ਇੱਕ ਚੇਅਰ ਦੇ ਉੱਤੇ ਬੰਨ੍ਹਿਆ ਗਿਆ ਸੀਗਾ ਅਤੇ ਉਹਨੂੰ ਅ, ਕਿ ਜਿਹੜੀ ਸਵੇਰੇ ਮੇਡ ਆਈ ਸੀ, ਉਹਨੇ ਖੋਲ੍ਹ ਦਿੱਤਾ ਸੀ ਉਸ ਸਮੇਂ। ਅਤੇ ਇਹ ਚੀਜ਼ ਸਾਡੇ ਸਾਹਮਣੇ ਆਈ ਸੀਗੀ। ਜਦ ਅਸੀਂ ਇਨਵੈਸਟੀਗੇਸ਼ਨ ਫਰਦਰ ਇਹਦੇ ਵਿੱਚ ਕੀਤੀ, ਜਿਹੜਾ ਉਹਦੇ ਵਿੱਚ ਰੋਬਰੀ ਵੀ ਹੋਈ ਹੋਈ ਸੀਗੀ, ਕਾਫੀ ਜਿਹੜਾ ਸਮਾਨ ਹੈ ਘਰ ਚੋਂ ਮਿਸਿੰਗ ਵੀ ਸੀਗਾ। ਅਤੇ ਇਮੀਡੀਏਟਲੀ ਅਸੀਂ ਜਿਹੜਾ ਡਾਕਟਰ ਯਤੀਰਾਜ ਹੈਗੇ ਨੇ, ਸਨ ਇਨ ਲਾਅ ਆਪਣਾ ਮਿਸਟਰ ਗੋਇਲ ਦੇ, ਜਿਹੜੇ ਰਿਟਾਇਰਡ ਏ ਜੀ ਨੇ, ਉਹ ਉਹਨਾਂ ਦੇ ਬਿਆਨਾਂ 'ਤੇ ਅਸੀਂ ਪਰਚਾ ਰਜਿਸਟਰ ਕਰਕੇ ਮਰਡਰ ਦਾ ਅਤੇ ਰੋਬਰੀ ਦਾ ਪਰਚਾ ਰਜਿਸਟਰ ਕੀਤਾ ਗਿਆ ਅਤੇ ਜਿਹੜੀ ਇਹਦੀ ਅ, ਪੁੱਛਗਿੱਛ ਹੈ ਉਹ ਸ਼ੁਰੂ ਕੀਤੀ। ਅਤੇ ਫ ਹੁਣ ਫਾਈਨਲੀ ਜਿਹੜਾ ਹੈਗਾ ਅ, ਅ, ਜਿਹੜਾ ਸ਼ੁਰੂ ਸ਼ੁਰੂ ਤੋਂ ਹੀ ਸਾਨੂੰ ਜਿਹੜਾ ਸ਼ੱਕ ਹੈਗਾ ਅ, ਉਹ ਨੌਕਰ 'ਤੇ ਸੀਗਾ, ਅ, ਕਿਉਂਕਿ ਜਿਹੜਾ ਮਰਡਰ ਹੈ ਉਹ ਲੇਡੀ ਦਾ ਹੋਇਆ ਸੀਗਾ, ਨੌਕਰ ਨੂੰ ਅ, ਨਹੀਂ ਸੀ ਕੋਈ ਮਤਲਬ ਝਰੀਟ ਵਗੈਰਾ ਉਹਦੇ ਕੋਈ ਬਾਡੀ 'ਤੇ ਕੁਛ ਵੀ ਨਹੀਂ ਸੀਗਾ।
ਹੂੰ
ਅਤੇ ਅਸੀਂ ਉਹਦੀ ਜਿਹੜੀ ਫਰਦਰ ਪੁੱਛਗਿੱਛ ਵਗੈਰਾ ਕੀਤੀ ਹੈ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਉਹੀ ਇਹਦਾ ਮਾਸਟਰਮਾਈਂਡ ਸੀ ਅਤੇ ਉਹਦੇ ਨਾਲ ਜਿਹੜੇ ਦੋ ਐਸੋਸੀਏਟਸ, ਜਿਹੜੇ ਕੈਮਰੇ ਦੇ ਵਿੱਚ ਵੀ ਨਜ਼ਰ ਆਉਂਦੇ ਨੇ ਸੀ ਸੀ ਟੀ ਵੀ ਫੁਟੇਜ ਦੇ ਵਿੱਚ ਕਿ ਦੋ ਬੰਦਿਆਂ ਨੇ ਆ ਕੇ ਉੱਥੇ ਰੋਬਰੀ ਕੀਤੀ ਹੈ, ਕਿ ਉਹ ਇਹਨਾਂ ਦੀ ਤਿੰਨਾਂ ਜਣਿਆਂ ਦੀ ਪਲੈਨਿੰਗ ਸੀਗੀ ਅਤੇ ਜਲਦ ਤੋਂ ਜਲਦ ਜਿਹੜੇ ਦੂਜੇ ਦੋਸ਼ੀ ਦੋ ਦੋਸ਼ੀ ਨੇ, ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕਰਾਂਗੇ।
ਸਰ, ਕਿੰਨੀ ਟੀਮਾਂ ਲਾਈ ਹੋਈ ਹੈ, ਕਿੱਥੇ ਕਿੱਥੇ ਰੇਡ ਕੀਤੀ ਜਾ ਰਹੀ ਹੈ?
ਅ, ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ ਜੀ। ਸੀ ਸੀ ਟੀ ਵੀ ਫੁਟੇਜ ਦੇਖਣ ਵਾਸਤੇ ਅਗਲੀ ਵੱਖ ਟੀਮਾਂ ਲੱਗੀਆਂ ਹੋਈਆਂ ਨੇ, ਜਿਹੜੀ ਟੈਕਨੋ ਆਪਣਾ ਕੀ ਕਹਿੰਦੇ ਆ ਜਿਹੜਾ ਆਪਣਾ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹ ਵੱਖਰੀ ਟੀਮ ਲੱਗੀ ਹੋਈ ਹੈ ਜੀ, ਅਤੇ ਹਿਊਮਨ ਇੰਟੈਲੀਜੈਂਸ ਰਾਹੀਂ ਵੀ ਅਸੀਂ ਵੱਖਰੀ ਅਲੱਗ-ਅਲੱਗ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਨੇ।
ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ।
ਰੇਡਸ 'ਤੇ ਵੀ ਕੁਛ ਟੀਮਾਂ ਸਾਡੀਆਂ ਗਈਆਂ ਹੋਈਆਂ ਨੇ ਅਦਰ ਸਟੇਟਸ ਦੇ ਵਿੱਚ, ਅਤੇ ਜਲਦ ਤੋਂ ਜਲਦ ਜਿਹੜੇ ਦੂਜੇ ਦੋ ਦੋਸ਼ੀ ਨੇ ਉਹ ਵੀ ਸਾਡੇ ਅਸੀਂ ਉਹਨਾਂ ਨੂੰ ਕਾਬੂ ਕਰ ਲਾਂਗੇ।
ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਆਇਆ ਕਿ ਕਾਫੀ ਦਿਨਾਂ ਤੋਂ ਪਲੈਨਿੰਗ ਚੱਲ ਰਹੀ ਸੀ ਸਰ, ਹੁਣ ਤੱਕ ਦੀ ਜਿਹੜੀ ਕੁਝ ਆਈ ਇਨਵੈਸਟੀਗੇਸ਼ਨ?
ਅ, ਜੀ ਇਹ ਜਿਹੜਾ ਨੌਕਰ ਹੈਗਾ ਨੀਰਜ, ਇਹ ਇਹਨਾਂ ਦੇ ਘਰੇ ਅ, ਕਰੀਬ ਅੱਠ ਨੌ ਸਾਲਾਂ ਤੋਂ ਕੰਮ ਕਰ ਰਿਹਾ ਸੀਗਾ ਅਤੇ ਇਹਨਾਂ ਨੇ ਜਦ ਇਹਨੂੰ ਪਤਾ ਲੱਗਾ ਕਿ ਜਿਹੜੇ ਇਹਨਾਂ ਦੇ ਮਾਲਕ ਨੇ ਘਰ ਦੇ, ਜਿਹੜੇ ਡਾਕਟਰ ਆਪਣਾ ਮਿਸਟਰ ਗੋਇਲ ਨੇ ਜਿਹੜੇ, ਅ, ਉਹਨਾਂ ਨੇ ਓਮਾਨ ਜਾਣਾ ਸੀਗਾ ਕੁਛ ਦਿਨਾਂ ਵਾਸਤੇ, ਤਾਂ ਜਦ ਇਹਦੇ ਇਹਨੇ ਧਿਆਨ 'ਚ ਇਹ ਗੱਲ ਆਈ ਕਿ ਉਹਨਾਂ ਨੇ ਓਮਾਨ ਜਾਣਾ, ਪਿੱਛੋਂ ਦੀ ਉਹਦੇ ਵਾਸਤੇ ਸੌਖਾ ਹੋਊਗਾ ਇਹ ਚੀਜ਼ ਕਰਨਾ।
ਹੂੰ ਹੂੰ
ਲਾਲਚ ਉਹਦੇ ਮਾਈਂਡ ਦੇ ਵਿੱਚ ਪਹਿਲਾਂ ਤੋਂ ਸੀਗੀ ਜੀ, ਪਰ ਜਦ ਉਹਨੂੰ ਓਪਰਚੁਨਿਟੀ ਮਿਲੀ ਤਾਂ ਉਹਨੇ ਇਹ ਪਲੈਨਿੰਗ ਕਰਕੇ ਅ, ਸਹੀ ਸਮਾਂ ਜਿਹੜਾ ਚੁਣ ਕੇ ਉਹਨੇ ਇਹ ਕੰਮ ਕੀਤਾ ਜੀ।
ਓਕੇ। ਕਿਉਂਕਿ ਸਰ, ਪਹਿਲਾਂ ਵੀ ਇਸ ਤਰ੍ਹਾਂ ਦੇ ਕੇਸਿਸ ਹੋਏ ਨੇ, ਲੋਕਾਂ ਨੂੰ ਕਿਸ ਤਰ੍ਹਾਂ ਦੀ ਅਵੇਅਰਨੈਸ ਦੀ ਗੱਲ ਕਰਦੇ ਹੋ? ਕਿਉਂਕਿ ਦੇਖੋ, ਨੌਕਰ ਜਾਂ ਪਹਿਲਾਂ ਵੀ ਇਸ ਤਰ੍ਹਾਂ ਦੇ ਮਾਮਲੇ ਆਏ ਨੇ, ਕਿਸ ਤਰ੍ਹਾਂ ਲੋਕਾਂ ਨੂੰ ਅਵੇਅਰ ਕਰਦੇ ਹੋ, ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ?
ਜੀ। ਅ, ਦੇਖੋ ਜੀ, ਕੋਈ ਵੀ ਆਪਾਂ ਨੂੰ ਅ, ਕੋਈ ਬਿਹੇਵੀਅਰ ਕਿਸੇ ਦਾ ਹੁੰਦਾ ਕਿਸੇ ਤਰੀਕੇ ਦਾ, ਉਹ ਚੀਜ਼ ਓਬਜ਼ਰਵ ਕਰਨੀ ਚਾਹੀਦੀ ਹੈ।
ਹੂੰ
ਸਿਕਿਉਰਿਟੀ ਮੈਜਰਸ ਦਾ ਪੂਰਾ ਧਿਆਨ ਰੱਖਣਾ ਚਾਹੀਦਾ ਹੈ, ਜਿਸ ਤਰ੍ਹਾਂ ਕਿ ਰਾਤ ਨੂੰ ਕੋਈ ਆਪਣਾ ਦਰਵਾਜ਼ਾ ਵਗੈਰਾ ਲੋਕ ਰੱਖਣਾ ਚਾਹੀਦਾ, ਗੇਟਸ ਲੋਕ ਰੱਖਣੇ ਚਾਹੀਦੇ ਨੇ, ਸੀ ਸੀ ਟੀ ਵੀ ਕੈਮਰੇ ਆਪਣੇ ਘਰੇ ਲੱਗੇ ਹੋਣੇ ਚਾਹੀਦੇ ਨੇ। ਬਾਕੀ ਇਸ ਤੋਂ ਇਲਾਵਾ ਜਿਹੜੀ ਸਾਡੀ ਪੈਟਰੋਲਿੰਗ ਵਗੈਰਾ ਅਸੀਂ ਲਗਾਤਾਰ ਸਾਡੀ ਚੱਲਦੀ ਰਹਿੰਦੀ ਹੈ। ਕੋਈ ਵੀ ਕਿਸੇ ਕਿਸੇ ਨੂੰ ਸ਼ੱਕ ਹੁੰਦਾ ਹੈ ਕਿ ਜਿਵੇਂ ਸਾਡਾ ਹੈਲਪਲਾਈਨ ਨੰਬਰ ਹੈਗਾ ਇੱਕ ਸੌ ਬਾਰਾਂ, ਉਹਦੇ 'ਤੇ ਇਮੀਡੀਏਟਲੀ ਕਾਲ ਕੀਤੀ ਜਾ ਸਕਦੀ ਹੈ।
ਇੱਕ ਸਰ, ਜਿਹੜੇ ਮੇਡਸ ਵਗੈਰਾ ਰੱਖਦੇ, ਉਹਨਾਂ ਦੀ ਵੈਰੀਫਿਕੇਸ਼ਨ ਨੂੰ ਲੈ ਕੇ ਵੀ ਤੁਸੀਂ ਲੋਕਾਂ ਨੂੰ?
ਬਿਲਕੁਲ ਜੀ, ਵੈਰੀਫਿਕੇਸ਼ਨ ਉਹਨਾਂ ਦੀ ਕਰਾਈ ਜਾਣੀ ਚਾਹੀਦੀ ਹੈ। ਪੁਲਿਸ ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਕੋਈ ਵੀ ਕਿਸੇ ਦੇ ਘਰੇ ਕੋਈ EMPLOYEE ਹੈਗਾ ਤਾਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਬਹੁਤ ਜ਼ਰੂਰੀ ਹੈ। ਉਹਦਾ ਕ੍ਰਿਮੀਨਲ ਬੈਕਗਰਾਊਂਡ, ਕਿੱਥੋਂ ਬਿਲੋਂਗ ਕਰਦਾ, ਕੀ ਉਹਦਾ ਮਤਲਬ ਲਾਈਫ ਦੇ ਵਿੱਚ ਉਹਨੇ ਕੀ ਕੁਛ ਕਰਿਆ, ਇਹ ਚੀਜ਼ਾਂ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ।
Thank you.